ਉਹ ਲਓ ਜੀ, ਪਾ ਤੇ ਪਟਾਕੇ, ਪਾ ਤੇ ਪਟਾਕੇ, Puran Chand ਕੰਪਨੀ ਦੇ ਪਾ ਤੇ ਪਟਾਕੇ। ਜਿਹੜੇ 5-5000 ਰੁਪਏ ਦੀਆਂ ਡਰੈਸਾਂ ਦਿੰਦੇ ਆ, 5-5000 ਵਾਲੀਆਂ ਡਰੈਸਾਂ Puran Chand ਕੰਪਨੀ Ludhiana ਤੋਂ ਲੈ ਜਾਓ 850 ਦੇ ਵਿੱਚ, 850 ਦੇ ਵਿੱਚ।
ਭਾਜੀ 25-2500 ਦੀ ਡਰੈਸ ਵਿਕ ਰਹੀ ਹੈ ਜਿਹੜੀ Puran Chand ਨੇ ਕਰਤੀ 850 ਰੁਪਏ ਦੇ ਗਾਊਨ ਆ। ਦੇਖੋ ਜੀ 850, 850 ਭਾਜੀ, 850 ਰੁਪਏ ਦੇ ਵਿੱਚ ਆ ਦੇਖੋ ਫੈਂਸੀ ਗਾਊਨ ਕਰਤੇ ਭਾਜੀ।
ਆ ਚੱਕੋ ਜੀ, ਇੱਕ ਹੋਰ ਬਹੁਤ ਵੱਡਾ ਪਟਾਕਾ ਪਾਤਾ, 2000 ਵਾਲਾ ਰੈਡੀਮੇਡ ਸੂਟ ਕਰਤਾ 495 ਚ।
ਇਹ ਡਰੈਸਾਂ ਨਹੀਂ, ਇਹ ਨੋਟ ਛਾਪਣ ਵਾਲੀਆਂ ਮਸ਼ੀਨਾਂ ਭਾਜੀ, ਨੋਟ ਛਾਪਣ ਵਾਲੀਆਂ ਮਸ਼ੀਨਾਂ ਆ। 1250 ਦੀ ਡਰੈਸ ਹੈ ਭਾਜੀ, ਇਹ ਪਹਿਲੀ ਵਾਰ 'ਚ ਤੁਸੀਂ ਰੈਂਟ ਤੇ ਦੇਣੀ ਹੈ 1500 ਰੁਪਏ ਦੇ ਵਿੱਚ। ਇਹਦੇ 10 ਵਾਰ ਰੈਂਟ ਤੇ ਚੜਾਤੀ, ਬਣ ਗਿਆ 15,000। 1250 ਦੀ ਡਰੈਸ ਲੈ ਕੇ ਤੁਸੀਂ 15,000 ਰੁਪਏ ਤੱਕ ਕਮਾ ਸਕਦੇ ਹੋ ਸਿਰਫ ਇੱਕ ਡਰੈਸ ਚੋਂ।
ਕਿ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਆ ਲਹਿੰਗਾ ਜੀ ਬਿਲਕੁਲ ਫ੍ਰੀ ਤੁਹਾਡੇ ਘਰ ਭੇਜ ਦੇਣਾ ਆ।
ਆ ਲੋ ਜੀ
ਦੇਖੋ ਜੀ, ਜਿਨ੍ਹਾਂ ਦਾ ਬਾਜ਼ਾਰਾਂ ਦੇ ਵਿੱਚ 25-2500 ਰੁਪਈਆ ਕਿਰਾਇਆ, 2-2000 ਰੁਪਈਆ ਕਿਰਾਇਆ, ਉਹ ਅਸੀਂ 750 ਵਿੱਚ ਦੇ ਰਹੇ ਆ। ਹੁਣ ਲੁੱਟਾਂ ਬੰਦ ਕਰਤੀਆਂ।
ਤੁਸੀਂ, ਮੈਂ ਕਿਹਾ 20,000 ਰੁਪਇਆ ਲਓ, 20,000 ਦਾ 2 ਲੱਖ ਰੁਪਇਆ ਤੁਹਾਡਾ ਇੱਕ ਮਹੀਨੇ 'ਚ ਕਿਰਾਇਆ ਤੁਸੀਂ ਕਮਾ ਲੈਣਾ ਭਾਜੀ, ਰੈਂਟ ਤੇ ਕਮਾ ਲਈ। ਇਹ ਮੁੱਲ ਤੁਸੀਂ ਲੈਣ ਜਾਣਾ ਤੇ ਤੁਹਾਨੂੰ ਮਿਲਣਾ ਜੀ 3500 4000 ਰੁਪਏ ਦਾ। ਜੇ ਤੁਸੀਂ ਰੈਂਟ ਤੇ ਲੈਣਾ ਤੇ ਇਹਦਾ 2500 ਰੈਂਟ ਹੈ, ਆਪਾਂ ਦੇ ਦੇਣਾ ਭਾਜੀ ਸਿਰਫ 1250 ਰੁਪਏ ਦਾ ਮੁੱਲ। ਐਦਾਂ ਦੇ ਧੋਤੀ ਵਾਲੇ ਦੇਖੋ ਭਾਜੀ, ਆਹ ਧੋਤੀ ਵਾਲੇ ਸਲਵਾਰ ਵਾਲੇ ਸੂਟ ਬਾਜ਼ਾਰ 'ਚ 5-5000 ਦਾ ਵਿਕ ਰਿਹਾ, ਆਪਣੇ ਕੋਲ 1500, 1600, 1700 'ਚ ਇੱਦਾਂ ਦੇ ਡਿਜ਼ਾਈਨਰ ਕਨਸੈਪਟ ਲੈ ਕੇ ਜਾਓ ਭਾਜੀ। ਜਿਹੜੇ ਵੀ ਸ਼ਹਿਰ 'ਚ ਬੈਠੇ ਹੋ ਤੁਸੀਂ, ਜੰਮੂ ਹਿਮਾਚਲ 'ਚ ਬੈਠੇ ਹੋ, ਹਿਮਾਚਲ 'ਚ ਬੈਠੇ ਹੋ, ਜੰਮੂ ਕਸ਼ਮੀਰ 'ਚ ਬੈਠੇ ਹੋ, ਪੰਜਾਬ 'ਚ ਬੈਠੇ ਹੋ ਜਾਂ ਹਰਿਆਣੇ 'ਚ ਬੈਠੇ ਹੋ, 1 ਲੱਖ ਰੁਪਏ ਦੀਆਂ ਡਰੈਸਾਂ ਸਿਰਫ 20,000 'ਚ, 50,000 ਦੀਆਂ ਡਰੈਸਾਂ ਸਿਰਫ 10,000 'ਚ ਮਿਲਣਗੀਆਂ।
ਆ ਦੇਖੋ ਜੀ, ਵੱਡੇ ਵੱਡੇ ਸ਼ੋਰੂਮਾਂ 'ਚ ਡੰਮੀਆਂ ਤਲਾਕੇ ਆ ਡਰੈਸਾਂ ਕਿੰਨੇ 'ਚ ਵਿਕਦੀਆਂ? 30-30,000 ਰੁਪਈਆ ਮੰਗਦੇ, 30-30,000 ਰੁਪਈਆ, ਪਰ 30,000 ਵਾਲੀ ਡਰੈਸ Puran Chand ਕੰਪਨੀ ਤੋਂ ਲੈ ਜਾਓ ਸਿਰਫ 3000 ਰੁਪਏ 'ਚ।
ਫੇਰ ਚੈੱਕ ਕਰ ਲਓ ਭਾਜੀ, ਬਾਜ਼ਾਰ ਦੀ ਕੀਮਤ ਹੈ ਜੀ 28,000, 30,000, ਲੇਕਿਨ Puran Chand ਦਾ ਰੇਟ ਪੂਰੇ ਪੰਜਾਬ ਨਾਲੋਂ ਸਭ ਤੋਂ ਸਸਤਾ ਜੀ, 3-3000, 35-3500 ਜਿੱਦਾਂ ਦੇ
ਕੋਈ 25,000 ਨਹੀਂ, 2500 ਰੁਪਏ ਤੋਂ ਵੈਡਿੰਗ ਲਹਿੰਗਾ ਸ਼ੁਰੂ, ਜਿਹੜਾ ਕਿਰਾਇਆ ਬਾਜ਼ਾਰ 'ਚ 10,000 ਰੁਪਈਆ, ਕੀਮਤ ਇਹਦੀ 25,000 ਰੁਪਈਆ, ਪਰ ਸਾਡੇ ਕੋਲੋਂ ਲੈ ਜਾਓ 2500 ਦੇ ਵਿੱਚ ਵੈਡਿੰਗ।
ਜੀ। ਇਹਦਾ 8-10,000 ਚੱਲ ਰਿਹਾ ਜੀ, ਮੁੱਲ ਲੈਣ ਜਾਣਾ 15-15,000 ਰੁਪਏ ਦਾ। Puran Chand ਤੋਂ 2500 ਰੁਪਏ ਤੋਂ ਲਹਿੰਗਾ ਸ਼ੁਰੂਆਤ ਹੋ ਜਾਏਗੀ ਜੀ।
ਆ ਬਹੁਤ ਸੁਪਰ ਚੀਜ਼ਾਂ ਇਹ ਤਾਂ ਹਨਾ, ਜਿਹੜੇ ਮਹਾਰਾਣੀ ਸਟਾਈਲ ਚੰਗੇ ਤਗੜੇ ਰੱਜੇ ਪੁੱਜੇ ਘਰਾਂ ਦੀਆਂ ਬਹੂਆਂ ਕੁੜੀਆਂ ਆਹ ਚੀਜ਼ਾਂ ਪਾਉਂਦੀਆਂ, ਉਹ ਤੁਹਾਨੂੰ ਅਸੀਂ 2-2000 ਰੁਪਏ 'ਚ ਦੇ ਰਹੇ ਆ। ਉਹ ਲਓ ਜੀ, ਪਾ ਤੇ ਪਟਾਕੇ, ਪਾ ਤੇ ਪਟਾਕੇ, Puran Chand ਕੰਪਨੀ ਦੇ ਪਾ ਤੇ ਪਟਾਕੇ। ਇੰਡੀਆ ਦੇ ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਹੋਲਸੇਲਰ, ਫੈਕਟਰੀਆਂ ਵਾਲੇ, ਮਿੱਲਾਂ ਵਾਲੇ ਠੋਕ ਤੇ ਉਹ ਜਿਹੜੇ 5-5000 ਰੁਪਏ ਦੀਆਂ ਡਰੈਸਾਂ ਦਿੰਦੇ ਆ, 5-5000 ਵਾਲੀਆਂ ਡਰੈਸਾਂ Puran Chand ਕੰਪਨੀ Ludhiana ਤੋਂ ਲੈ ਜਾਓ 850 ਦੇ ਵਿੱਚ, 850 ਦੇ ਵਿੱਚ ਭਾਜੀ, 850 ਦੇ ਵਿੱਚ ਯਾਰ ਕਮਾਲ ਕਰਤੀ। ਇਹ ਤਾਂ ਕੋਈ ਮਾਈ ਦਾ ਲਾਲ ਜੰਮੇ ਨਹੀਂ ਇਸ ਰੇਟ ਤੇ ਦੇਣ ਲਈ।
ਭਾਜੀ, 25-2500 ਦੀ ਡਰੈਸ ਵਿਕ ਰਹੀ ਹੈ ਜਿਹੜੀ Puran Chand ਨੇ ਕਰਤੀ 850 ਰੁਪਏ ਦੇ ਗਾਊਨ ਆ। ਦੇਖੋ ਜੀ, 850, 850 ਭਾਜੀ, 850 50 ਰੁਪਏ ਦੇ ਵਿੱਚ ਆ ਦੇਖੋ ਫੈਂਸੀ ਗਾਊਨ ਕਰਤੇ ਭਾਜੀ। ਬੈ ਗਿਆ ਜੀ ਬਾਜ਼ਾਰ 25-2500, 3-3000 ਦੇ ਵਿਕਦੇ ਪਏ, 850। ਆ ਦੂਜੇ ਗਾਊਨ ਦੇਖੋ ਭਾਜੀ, ਜਿਹੜੇ 55-5500 ਵਿਕਦੇ ਪਏ ਆ, ਇਹ 1000 1200 ਦੀ ਰੇਂਜ 'ਚ ਤੁਹਾਨੂੰ ਇਦਾਂ ਦੇ ਗਾਊਨ ਦੇਣੇ ਭਾਜੀ ਨੋਟ ਵਰਕ ਵਾਲੇ। ਆ ਦੇਖੋ ਫੈਂਸੀ ਵਰਕ, ਬਾਜ਼ਾਰ 4-4000 ਦੇ ਵਿਕ ਰਹੇ ਆ, Puran Chand ਕੰਪਨੀ ਤੋਂ 800, 900, 1000 ਬਾ ਇੰਨੀਆਂ ਰੇਂਜਾਂ 'ਚ ਲੈ ਕੇ ਜਾ। ਦੇਖੋ ਭਾਜੀ, 750 ਦਾ ਗਾਊਨ, ਸਿਰਫ 750 ਦਾ।
ਦੇਖੋ ਜੀ, ਜਿਨ੍ਹਾਂ ਦਾ ਬਾਜ਼ਾਰਾਂ ਦੇ ਵਿੱਚ 25-2500 ਰੁਪਈਆ ਕਿਰਾਇਆ, 2-2000 ਰੁਪਈਆ ਕਿਰਾਇਆ, ਉਹ ਅਸੀਂ 750 ਦੇ ਵਿੱਚ ਦੇ ਰਹੇ ਆ। ਹੁਣ ਲੁੱਟਾਂ ਬੰਦ ਕਰਤੀਆਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਭਾਵੇਂ ਤੁਹਾਡੀਆਂ ਦੁਕਾਨਾਂ, ਤੁਹਾਡੇ ਸਲੂਨ ਹੈਗੇ ਆ, ਤੁਹਾਡੇ ਪਾਰਲਰ ਹੈਗੇ ਆ, ਤੁਸੀਂ ਰੈਂਟ ਤੇ ਕੰਮ ਕਰਨਾ ਚਾਹੁੰਦੇ ਹੋ, 750, 800, 900 ਦੀ ਡਰੈਸ ਲੈ ਕੇ ਜਾਓ, ਜਿਹਦਾ ਮਾਰਕੀਟ ਦੇ ਵਿੱਚ 2-2000 ਰੁਪਈਆ ਕਿਰਾਇਆ ਚੱਲਦਾ। ਮਤਲਬ ਥੋੜੇ ਪੈਸੇ ਲਾ ਕੇ, ਬਾਈ ਜੀ ਥੋੜੇ ਜਿਹਾ ਦੱਸ ਦਿਓ ਲੋਕਾਂ ਨੂੰ ਕਿੱਦਾਂ ਲੋਕ ਥੋੜੇ ਜਿਹੇ ਪੈਸੇ ਲਾ ਕੇ ਜਾ ਰਹੇ ਆ, ਰੈਂਟ ਤੇ ਡਰੈਸਾਂ ਦੇ ਕੇ ਹਰ ਮਹੀਨੇ 50-50 ਹਜ਼ਾਰ ਰੁਪਈਆ ਕਮਾ ਰਹੇ ਆ। ਗਾਈਡ ਕਰ ਦਿਓ ਲੋਕਾਂ ਨੂੰ ਅੱਜ।
ਭਾਜੀ, ਇਹ ਡਰੈਸਾਂ ਨਹੀਂ, ਇਹ ਨੋਟ ਛਾਪਣ ਵਾਲੀਆਂ ਮਸ਼ੀਨਾਂ ਭਾਜੀ, ਨੋਟ ਛਾਪਣ ਵਾਲੀਆਂ ਮਸ਼ੀਨਾਂ ਆ। 1250 ਦੀ ਡਰੈਸ ਆ ਭਾਜੀ, ਇਹ ਪਹਿਲੀ ਵਾਰ 'ਚ ਤੁਸੀਂ ਰੈਂਟ ਤੇ ਦੇਣੀ ਆ 1500 ਰੁਪਏ ਦੇ ਵਿੱਚ। ਇਹਦੇ 10 ਵਾਰ ਰੈਂਟ ਤੇ ਚੜਾਤੀ, ਬਣ ਗਿਆ 15,000। 1250 ਦੀ ਡਰੈਸ ਲੈ ਕੇ ਤੁਸੀਂ 15,000 ਰੁਪਏ ਤੱਕ ਕਮਾ ਸਕਦੇ ਹੋ ਸਿਰਫ ਇੱਕ ਡਰੈਸ ਚੋਂ। ਸਿਰਫ 20-25 ਹਜ਼ਾਰ ਨਾਲ ਤੁਸੀਂ ਰੈਂਟ ਦਾ ਕੰਮ ਸ਼ੁਰੂ ਕਰੋ। ਐਦਾਂ ਦੀਆਂ ਹਜ਼ਾਰ ਹਜ਼ਾਰ, 12-1200 ਵਾਲੀਆਂ ਡਰੈਸਾਂ ਲੈ ਕੇ ਜਾਓ, 15-1500 ਕਿਰਾਏ ਤੇ ਦਵੋ। ਦੇਖੋ ਭਾਜੀ, ਤੁਸੀਂ ਮੈਂ ਕਿਹਾ 20,000 ਰੁਪਇਆ ਲਓ, 20,000 ਦਾ 2 ਲੱਖ ਰੁਪਇਆ ਤੁਹਾਡਾ ਇੱਕ ਮਹੀਨੇ 'ਚ ਕਿਰਾਇਆ ਤੁਸੀਂ ਕਮਾ ਲੈਣਾ ਭਾਜੀ, ਰੈਂਟ ਤੇ ਕਮਾ ਲੈਣਾ ਹੈ।
ਦੇਖੋ ਜੀ, ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਇਦਾਂ ਦਾ ਵਪਾਰ ਕਰਨ ਦਾ ਮੌਕਾ ਨਹੀਂ ਮਿਲਣਾ। 1250 ਰੁਪਈਆ ਲਾ ਕੇ 15,000 ਕਮਾਓ, 20,000 ਰੁਪਈਆ ਲਾ ਕੇ 2 ਲੱਖ ਰੁਪਈਆ ਕਮਾਓ, ਸਿੱਧੇ ਹੀ ਸਿੱਧੇ ਫਾਇਦੇ।
ਭਾਜੀ ਆ ਦੇਖੋ, ਲਹਿੰਗਾ ਚੋਲੀ ਆ ਗਿਆ ਜੀ।
ਦੇਖੋ
ਇਹ ਮੁੱਲ ਤੁਸੀਂ ਲੈਣ ਜਾਣਾ ਤੇ ਤੁਹਾਨੂੰ ਮਿਲਣਾ ਜੀ 3500 4000 ਰੁਪਏ ਦਾ। ਜੇ ਤੁਸੀਂ ਰੈਂਟ ਤੇ ਲੈਣਾ ਤੇ ਇਹਦਾ 2500 ਰੈਂਟ ਹੈ, ਆਪਾਂ ਦੇ ਦੇਣਾ ਭਾਜੀ ਸਿਰਫ 1250 ਰੁਪਏ ਦਾ ਮੁੱਲ। ਇਹਨੂੰ ਚਾਹੇ ਤੁਸੀਂ ਰੈਂਟ ਤੇ ਦਵੋ, ਚਾਹੇ ਜੇ ਤੁਹਾਡੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ, ਵਿਆਹ ਸ਼ਾਦੀ ਵਾਸਤੇ ਲੈਣੇ ਆ, ਤੇ ਮੈਂ ਕਿਹਾ ਜੀ 50,000 ਦੀਆਂ ਡਰੈਸਾਂ ਸਿਰਫ 10,000 ਚ ਮਿਲ ਜਾਣੀਆਂ Puran Chand ਕੰਪਨੀ ਤੋਂ। ਆਹ ਦੇਖੋ 850, ਕੋਈ 1000 ਰੁਪਏ, ਕੋਈ 1200 ਰੁਪਏ, ਕੋਈ 1500 ਰੁਪਏ। ਆਹ ਦੇਖੋ ਅਫਗਾਨੀ ਵਾਲੇ ਭਾਜੀ, ਅਫਗਾਨੀ ਡਰੈਸ ਆ ਗਈ, ਅਫਗਾਨੀ ਸਲਵਾਰ ਨਾਲ ਲੌਂਗ ਡਰੈਸ, 45-4500 ਵਾਲੀ ਭਾਜੀ ਡਰੈਸ ਇਹ ਤੁਹਾਨੂੰ ਮਿਲ ਜਾਣੀ ਹੈ ਭਾਜੀ ਸਿਰਫ ਵੱਧ ਤੋਂ ਵੱਧ 1500 1600 ਰੁਪਏ ਦੇ ਵਿੱਚ ਜੀ।
ਆ ਦੇਖੋ ਜੀ, ਜਿਹੜੇ ਦਿੱਲੀ ਬੰਬੇ ਦੇ ਵਿੱਚ ਮਾਡਲਾਂ ਨੇ ਪਾਏ ਹੁੰਦੀਆਂ ਡਰੈਸਾਂ, ਵੱਡੀਆਂ ਵੱਡੀਆਂ ਐਕਟਰੀਆਂ ਹੀਰੋਇਨਾਂ, ਜਿਹੜੇ ਤਗੜੇ ਅਮੀਰ ਘਰਾਂ ਦੀਆਂ ਕੁੜੀਆਂ, ਉਹਨਾਂ ਨੇ ਵੱਡੇ ਵੱਡੇ ਵਿਆਹਾਂ 'ਚ ਪਾਈਆਂ ਹੁੰਦੀਆਂ। ਬਾਜ਼ਾਰ ਦਾ ਰੇਟ ਕਿੰਨਾ? 15,000, 18,000, ਉਹ 20-20,000 ਰੁਪਈਏ ਲਈ ਜਾਂਦੇ ਆ। ਸਾਡੇ ਕੋਲ ਆ ਜਾਓ, ਲੈ ਜਾਓ 2800, 3000, 3100, 32-3200 ਦੇ ਵਿੱਚ।
ਲੈ ਜਾਓ ਜੀ, ਸੁਨਹਿਰੀ ਮੌਕਾ ਲਾਤਾ, ਡਿਜ਼ਾਈਨ ਇੱਕ ਨਹੀਂ ਮਿਲਣਾ। ਆ ਵੀ ਦੇਖੋ, ਹੈਵੀ ਹੈਵੀ ਚੀਜ਼ਾਂ, ਪਰੀਆਂ ਬਣਾ ਦਿਆਂਗੇ ਪਰੀਆਂ, ਮਤਲਬ ਲੁੱਕ ਤੁਹਾਡੀ ਚੇਂਜ ਕਰ ਦਿਆਂਗੇ। ਇੱਕ ਵਾਰੀ Puran Chand ਕੰਪਨੀ 'ਚ ਆ ਜਾਓ, ਬਹੁਤ ਵੱਡੇ ਫਾਇਦੇ ਹੋ ਰਹੇ ਆ, ਬਹੁਤ ਵੱਡੇ ਫਾਇਦੇ ਹੋ ਰਹੇ ਆ।
ਭਾਜੀ ਆਹ ਦੇਖੋ, ਐਦਾਂ ਦੇ ਧੋਤੀ ਵਾਲੇ ਦੇਖੋ ਭਾਜੀ, ਆਹ ਧੋਤੀ ਵਾਲੇ ਸਲਵਾਰ ਵਾਲੇ ਸੂਟ ਬਾਜ਼ਾਰ 'ਚ 5-5 ਹਜ਼ਾਰ ਦਾ ਵਿਕ ਰਿਹਾ। ਆਪਣੇ ਕੋਲ 1500, 1600, 1700 'ਚ ਐਦਾਂ ਦੇ ਡਿਜ਼ਾਈਨਰ ਕਨਸੈਪਟ ਲੈ ਕੇ ਜਾਓ ਭਾਜੀ ਹੋਲਸੇਲ ਰੇਟਾਂ ਦੇ ਵਿੱਚ। ਤੁਹਾਡੇ ਕੋਲ ਦੋ ਆਪਸ਼ਨਾਂ ਹੈਗੀਆਂ ਵਾ। ਤੁਹਾਡੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ ਜਾਂ ਵਿਆਹ ਸ਼ਾਦੀ ਆ ਰਹੀ ਹੈ, ਤੁਸੀਂ ਸਾਡੇ ਕੋਲ ਡਰੈਸਾਂ ਲੈ ਜਾਓ। ਤੁਸੀਂ ਜਿਹੜੇ ਵੀ ਸ਼ਹਿਰ 'ਚ ਬੈਠੇ ਹੋ, ਤੁਸੀਂ ਜੰਮੂ ਹਿਮਾਚਲ 'ਚ ਬੈਠੇ ਹੋ, ਹਿਮਾਚਲ 'ਚ ਬੈਠੇ ਹੋ, ਜੰਮੂ ਕਸ਼ਮੀਰ 'ਚ ਬੈਠੇ ਹੋ, ਪੰਜਾਬ 'ਚ ਬੈਠੇ ਹੋ ਜਾਂ ਹਰਿਆਣੇ 'ਚ ਬੈਠੇ ਹੋ, 1 ਲੱਖ ਰੁਪਏ ਦੀਆਂ ਡਰੈਸਾਂ ਸਿਰਫ 20,000 'ਚ, 50,000 ਦੀਆਂ ਡਰੈਸਾਂ ਸਿਰਫ 10,000 'ਚ ਮਿਲਣਗੀਆਂ। ਪਹਿਲੀ ਆਪਸ਼ਨ। ਦੂਜੀ ਆਪਸ਼ਨ, ਤੁਹਾਡਾ ਪਾਰਲਰ ਹੈ, ਤੁਹਾਡਾ ਬੁਟੀਕ ਹੈ, ਤੁਸੀਂ ਘਰ 'ਚ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਰੈਂਟ ਤੇ ਕੰਮ ਸ਼ੁਰੂ ਕਰ ਲਓ। ਸਿਰਫ 20,000 ਰੁਪਏ ਦਾ ਸਾਡੇ ਨਾਲ ਜੁੜ ਕੇ ਵਪਾਰ ਕਰੋ। ਆਹ ਦੇਖੋ, ਸਿਰਫ 1400 ਦੀ ਡਰੈਸ ਜਿਹੜੀ ਤੁਸੀਂ ਰੈਂਟ ਤੇ ਦੇਣੀ ਹੈ ਤੇ ਪਹਿਲੀ ਵਾਰ 'ਚ ਤੁਸੀਂ 2000 ਰੁਪਏ ਰੈਂਟ ਲੈ ਸਕਦੇ ਹੋ ਔਰ 1400 ਦੀ ਡਰੈਸ ਨੂੰ ਤੁਸੀਂ 10 ਵਾਰ ਰੈਂਟ ਤੇ ਚੜਾਤਾ, ਤੁਹਾਡਾ 20,000 ਰੁਪਇਆ ਮਹੀਨਾ ਖਾਲੀ ਇੱਕ ਡਰੈਸ 'ਚੋਂ ਕਮਾਈ ਹੋ ਗਈ। ਜੇ ਐਦਾਂ ਤੁਸੀਂ 10 ਡਰੈਸਾਂ ਸਾਡੇ ਕੋਲ ਲੈ ਗਏ, ਤੁਹਾਡਾ ਘਰ ਬੈਠੇ 50,000 ਲੱਖ ਰੁਪਏ ਕਮਾਈ ਆਰਾਮ ਨਾਲ ਸ਼ੁਰੂ ਹੋ ਜਾਣੀ ਹੈ ਭਾਜੀ।
ਆ ਦੇਖੋ ਜੀ, ਵੱਡੇ ਵੱਡੇ ਸ਼ੋਰੂਮਾਂ 'ਚ ਡੰਮੀਆਂ ਤੇ ਲਾ ਕੇ ਆਹ ਡਰੈਸਾਂ ਕਿੰਨੇ 'ਚ ਵਿਕਦੀਆਂ? 30-30 ਹਜ਼ਾਰ ਰੁਪਇਆ ਮੰਗਦੇ, 30-30 ਹਜ਼ਾਰ ਰੁਪਇਆ, ਪਰ 30,000 ਵਾਲੀ ਡਰੈਸ Puran Chand ਕੰਪਨੀ ਤੋਂ ਲੈ ਜਾਓ ਸਿਰਫ 3000 ਰੁਪਏ 'ਚ। 3000 ਰੁਪਏ 'ਚ ਦੇ ਦਿਆਂਗੇ ਜੀ, 3000 ਰੁਪਏ 'ਚ। ਬਾਹਾਂ ਦੇ ਕੰਮ, ਬੈਕ ਤੇ ਕੰਮ। ਮੈਂ ਕਹਾਂ ਜੀ ਦੇਖ ਲਓ, ਇਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਇਹ ਸਿਰਫ ਇੰਡੀਆ ਦਾ ਸਭ ਤੋਂ ਵੱਡਾ ਸ਼ੋਰੂਮ Puran Chand ਕੰਪਨੀ, 6 ਮੰਜ਼ਲਾਂ, ਜਿੱਥੇ ਤੁਹਾਡੇ ਫਾਇਦੇ ਹੋ ਰਹੇ ਆ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਬੰਬੇ ਤੋਂ ਲੋਕ ਆ ਰਹੇ ਆ। ਤੁਸੀਂ ਵੀ ਆ ਜਾਓ, ਫਾਇਦੇ ਬਹੁਤ ਵੱਡੇ ਕਰਨੇ ਆ। ਦੇਖੋ ਚੀਜ਼ਾਂ
ਭਾਜੀ ਆ ਦੇਖੋ, ਐਦਾਂ ਦੇ ਡਿਜ਼ਾਈਨਰ ਕਨਸੈਪਟ ਬਾਜ਼ਾਰ 'ਚ ਵਿਕਦੇ ਆ ਜੀ 35-3500, 4-4000, ਆਪਾਂ ਦੇਣਾ ਜੀ 1300, 1400 ਰੁਪਏ ਦੀ ਰੇਂਜ 'ਚ। ਆਹ ਦੇਖੋ ਜੀ, ਸਿਰਫ 1295 ਰੁਪਏ ਦੀ ਰੇਂਜ 'ਚ ਡਰੈਸ ਦੇਖੋ ਜੀ, ਸਾੜੀ ਕਮ ਡਰੈਸ ਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਆ ਭਾਜੀ ਸਿਰਫ 1550 ਰੁਪਏ ਦੀ ਡਰੈਸ। ਸਾਰੀਆਂ ਡਰੈਸਾਂ ਦੇ ਰੇਟ ਉੱਪਰ ਲਿਖੇ ਹੋਏ ਆ, ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਦੱਸਣਾ। ਤੁਸੀਂ ਆਓ, ਰੇਟ ਉੱਪਰ ਪੜੋ ਤੇ ਡਰੈਸਾਂ ਲੈ ਜਾਓ। ਬਾਕੀ ਇਸ ਤੋਂ ਇਲਾਵਾ XL, double XL, triple XL size ਵੀ ਆ ਗਏ ਭਾਜੀ, ਸ਼ਰਾਰੇ ਗਰਾਰੇ ਜਿਨ੍ਹਾਂ ਦੇ ਮਿਲ ਜਾਣਗੇ। ਆਹ ਦੇਖੋ, ਇਦਾਂ ਦੀਆਂ ਹੈਵੀ ਡਰੈਸਾਂ ਭਾਜੀ ਬਾਜ਼ਾਰ ਨਾਲੋਂ 70-70% ਲੈਸ ਰੇਟਾਂ 'ਚ ਤੁਹਾਨੂੰ ਦੇਣੀ ਹੈ ਜੀ, 70-70% ਲੈਸ 'ਚ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਕਹਿ ਕੇ ਹਟਿਆ, 850 'ਚ ਸ਼ੁਰੂ ਹੈ ਜੀ, 850 ਰੁਪਏ 'ਚ ਗਾਊਨ ਸ਼ੁਰੂ ਹੈ, ਜਿਹੜਾ ਬਾਜ਼ਾਰ 2-2000 ਦਾ ਵਿਕ ਰਿਹਾ, ਸਿਰਫ 850 'ਚ। ਪੂਰੀ ਮਾਰਪਰਾ ਮੈਂ ਕਹਿੰਦੀ ਪੂਰਾ ਗੋਦਾਮ ਭਰਿਆ ਪਿਆ ਵਾ। 1000 1500 ਦੀ ਰੇਂਜ 'ਚ ਤੁਹਾਨੂੰ ਇੰਨੀਆਂ ਡਰੈਸਾਂ ਮਿਲਣੀਆਂ। ਬਾਲੀਵੁੱਡ ਡਰੈਸਾਂ ਦੇਖੋ ਭਾਜੀ, ਆਹ ਨਾਇਰਾ ਕੱਟ ਦੇਖੋ ਭਾਜੀ, ਜਿਹੜੀ ਬਾਜ਼ਾਰ ਦੇ ਵਿੱਚ 4-4000 ਦੀ ਵਿਕਦੀ ਹੈ, ਸਿਰਫ 1200-1300 ਤੋਂ ਸਾਡੇ ਕੋਲ ਸ਼ੁਰੂਆਤ ਹੋ ਜਾਏਗੀ ਜੀ। ਆਹ ਦੇਖੋ ਨਾਇਰਾ ਕੱਟ, ਬਾਜ਼ਾਰ ਨਾਲੋਂ 70-70% ਲੈਸ ਭਾਜੀ। ਬਾਲੀਵੁੱਡ ਡਰੈਸਾਂ ਆ ਗਈਆਂ ਜੀ, ਬਾਲੀਵੁੱਡ।
ਮੈਂ ਕਿਹਾ ਜੀ ਆ ਦੇਖੋ, ਲੁੱਕ ਚੇਂਜ ਕਰ ਦਿਆਂਗੇ। ਇਦਾਂ ਦੀਆਂ ਚੀਜ਼ਾਂ ਫਿਲਮਾਂ 'ਚ ਪਾਈਆਂ ਦੇਖਦੇ ਹੋ, ਵੱਡੀਆਂ ਵੱਡੀਆਂ ਐਕਟਰੀਆਂ, ਕਟਰੀਨਾ ਕੈਫ, ਨੇਹਾ ਧੂਪੀਆ, ਐਸ਼ਵਰਿਆ ਰਾਏ ਜਿੱਦਾਂ ਦੀਆਂ ਡਰੈਸਾਂ ਫਿਲਮਾਂ 'ਚ ਪਾਉਂਦੀਆਂ, ਉਹ ਚੀਜ਼ਾਂ ਪਿੰਡਾਂ ਦੀਆਂ ਕੁੜੀਆਂ, ਸ਼ਹਿਰਾਂ ਦੀਆਂ ਕੁੜੀਆਂ ਪੂਰੀਆਂ ਮਾਡਲ ਬਣਾ ਦਿਆਂਗੇ।
ਹੋਰ ਫੜ ਲੈ ਦੋ ਚਾਰ ਪਾਕਿਸਤਾਨੀ ਸੂਟ ਫੜ ਲੈ।
ਆਹ ਦੇਖੋ ਜੀ, ਲਹਿੰਗਾ ਚੋਲੀ ਸੂਟ, ਬਹੁਤ ਸੁਪਰ ਸੁਪਰ ਕੰਮ ਕੀਤਾ। ਆਹ ਦੇਖੋ ਏਦਾਂ ਦਾ ਚੀਜ਼ਾਂ। ਬਾਈ ਜੀ, ਪਾਕਿਸਤਾਨੀ ਅਫਗਾਨੀ ਸੂਟ ਹੈਗੇ ਆਪਣੇ ਕੋਲ?
ਭਾਜੀ, ਆ ਪਿਓਰ ਪਾਕਿਸਤਾਨੀ ਸੂਟ ਹੈ ਜੀ, ਜਿਹੜੇ ਪਾਕਿਸਤਾਨ ਦੇ ਵਿੱਚ ਓਰੀਜਨਲ ਸੂਟ ਪੈਂਦੇ ਆ, ਜਿਹੜੇ ਅੱਜ ਸਿਰਫ ਵੱਡੇ ਵੱਡੇ ਸ਼ੋਰੂਮਾਂ 'ਚ ਹੀ ਮਿਲਣਗੇ, ਛੋਟੀਆਂ ਮੋਟੀਆਂ ਦੁਕਾਨਾਂ ਤੋਂ ਨਹੀਂ ਮਿਲਣੇ। ਇਹ 10-10 ਹਜ਼ਾਰ ਦੇ ਸੂਟ ਹੈ ਭਾਜੀ, Puran Chand ਤੋਂ ਤੁਹਾਨੂੰ 2000, 1800, 1900 ਦੀ ਰੇਂਜ 'ਚ ਮਿਲੇ ਪਾਕਿਸਤਾਨੀ ਸੂਟ ਆ ਦੇਖੋ ਜੀ।
ਦੇਖੋ ਜੀ, ਰਾਇਲਟੀ ਚੈੱਕ ਕਰੋ, ਰਾਇਲਟੀ ਕੱਪੜੇ ਦੀ, ਬਹੁਤ ਸੁਪਰ ਚੀਜ਼ਾਂ। ਇਹ ਤਾਂ ਹਨਾ ਜਿਹੜੇ ਮਹਾਰਾਣੀ ਸਟਾਈਲ ਚੰਗੇ ਤਗੜੇ ਰੱਜੇ ਪੁੱਜੇ ਘਰਾਂ ਦੀਆਂ ਬਹੂਆਂ ਕੁੜੀਆਂ ਆਹ ਚੀਜ਼ਾਂ ਪਾਉਂਦੀਆਂ, ਉਹ ਤੁਹਾਨੂੰ ਅਸੀਂ 2-2000 ਰੁਪਏ 'ਚ ਦੇ ਰਹੇ ਆ। ਨਹੀਂ ਤਾਂ ਸਮਾਈ ਇਦਾਂ ਦੀ 2-2000 'ਚ ਸਮਾਈ ਨਹੀਂ ਹੁੰਦੀ।
ਆਹ ਦੇਖੋ ਭਾਜੀ ਗਾਊਨ, ਬਾਰਬੀ ਗਾਊਨ, ਜੇ ਤੁਸੀਂ ਇੰਗੇਜਮੈਂਟ ਤੇ ਪਾਣਾ ਹੈ, ਤੁਸੀਂ ਰਿਸੈਪਸ਼ਨ ਪਾਰਟੀ ਤੇ ਪਾਣਾ ਹੈ, ਆਹ ਦੇਖੋ ਭਾਜੀ 35 35 40 40 ਹਜ਼ਾਰ ਦਾ ਗਾਊਨ ਤੁਹਾਨੂੰ ਸਿਰਫ 3-3 ਹਜ਼ਾਰ 35 3500 ਚ ਮਿਲ ਜਾਣਾ ਭਾਜੀ, ਸਿਰਫ 3-3 ਹਜ਼ਾਰ 35 3500 ਚ। ਫਲੇਅਰ ਚੈੱਕ ਕਰ ਲਓ ਭਾਜੀ, ਬਾਜ਼ਾਰ ਦੀ ਕੀਮਤ ਹੈ ਜੀ 28,000, 30,000, ਲੇਕਿਨ Puran Chand ਦਾ ਰੇਟ ਪੂਰੇ ਪੰਜਾਬ ਨਾਲੋਂ ਸਭ ਤੋਂ ਸਸਤਾ ਜੀ, 3-3 ਹਜ਼ਾਰ 35 3500 ਚ ਇੱਦਾਂ ਦੇ ਗਾਊਨ।
ਆ ਚੱਕੋ ਜੀ, ਇੱਕ ਹੋਰ ਬਹੁਤ ਵੱਡਾ ਪਟਾਕਾ ਪਾਤਾ, 2000 ਵਾਲਾ ਰੈਡੀਮੇਡ ਸੂਟ ਕਰਤਾ 495 ਚ। 2000 ਵਾਲਾ ਸੂਟ 495 ਚ, 495 ਚ।
ਕੀ ਆ ਗਿਆ
ਸਾਈਜ਼ ਸਾਰੇ ਹੈਗੇ ਆ, ਰੰਗ ਸਾਰੇ ਹੈਗੇ ਆ, ਰੈਡੀਮੇਡ ਚੀਜ਼ ਲੈ ਜਾਓ 495 ਚ। ਇੰਨੇ ਦੀ ਤੁਹਾਨੂੰ ਸਟਿਚ ਨਹੀਂ ਕਰਕੇ ਦੇਣੀ। ਵਿਆਹਾਂ ਸ਼ਾਦੀਆਂ ਦੇ ਲਹਿੰਗੇ।
ਭਾਜੀ ਲਹਿੰਗੇ ਆ ਜਾਓ, ਇੱਧਰ ਆ ਜਾਓ, ਫਟਾਫਟ ਆ ਜਾਓ, ਸਾਡੇ ਨਾਲ ਆ ਜਾਓ ਫਟਾਫਟ। ਲਹਿੰਗੇ ਵੀ ਆ ਗਏ ਜੀ, ਲਹਿੰਗੇ ਵੀ ਆ ਗਏ। ਆਹ ਦੇਖੋ ਬਾਜ਼ਾਰ ਜਿਹੜਾ ਲਹਿੰਗਾ ਤੁਹਾਨੂੰ 25 25 30 30 ਹਜ਼ਾਰ ਦਾ ਮਿਲਣਾ ਹੈ, ਆਪਾਂ ਤੁਹਾਨੂੰ 2500 ਰੁਪਏ ਦਾ ਲਹਿੰਗਾ ਦੇਣਾ ਭਾਜੀ। 2500 ਰੁਪਏ ਤੋਂ ਸ਼ੁਰੂਆਤ ਲਹਿੰਗਿਆਂ ਦੀ, ਸਿਰਫ 2500 ਰੁਪਏ ਤੋਂ।
ਤੁਸੀਂ ਹੈਰਾਨ ਹੁੰਦੇ ਹੋਣੇ ਆ, ਪਰੇਸ਼ਾਨ ਹੁੰਦੇ ਹੋਣੇ ਵੀ ਅਸੀਂ ਤਾਂ 25,000 ਰੁਪਇਆ ਫਲਾਣੇ ਸ਼ੋਰੂਮ ਚ ਲਾ ਕੇ ਆਏ ਆ। ਉਹ ਤੁਹਾਡਾ ਨੁਕਸਾਨ ਕਰਤਾ ਦੁਕਾਨਦਾਰਾਂ ਨੇ, ਪਰ ਅਸੀਂ ਕਰਨੇ ਫਾਇਦੇ। ਕੋਈ 25,000 ਨਹੀਂ, 2500 ਰੁਪਏ ਤੋਂ ਵੈਡਿੰਗ ਲਹਿੰਗਾ ਸ਼ੁਰੂ, ਜਿਹੜਾ ਕਿਰਾਇਆ ਬਾਜ਼ਾਰ 'ਚ 10,000 ਰੁਪਇਆ, ਕੀਮਤ ਇਹਦੀ 25,000 ਰੁਪਇਆ, ਪਰ ਸਾਡੇ ਕੋਲੋਂ ਲੈ ਜਾਓ 2500 ਦੇ ਵਿੱਚ ਵੈਡਿੰਗ ਲਹਿੰਗਾ ਜਿੰਨੇ ਮਰਜ਼ੀ ਡਿਜ਼ਾਈਨ।
ਭਾਜੀ ਆਹ ਦੇਖੋ, ਆਹ ਫੜੋ ਜੀ, ਫਲੇਅਰ ਦੇਖੋ ਜੀ, ਲਹਿੰਗੇ ਦੀ ਫਲੇਅਰ ਚੈੱਕ ਕਰੋ ਜੀ, ਸਿਰਫ 2500 ਰੁਪਏ ਦਾ ਲਹਿੰਗਾ। ਬਾਜ਼ਾਰ ਰੈਂਟ ਹੀ ਇਹਦਾ 8-10 ਹਜ਼ਾਰ ਚੱਲ ਰਿਹਾ ਜੀ, ਮੁੱਲ ਲੈਣ ਜਾਣਾ 15-15 ਹਜ਼ਾਰ ਰੁਪਏ ਦਾ। Puran Chand ਤੋਂ 2500 ਰੁਪਏ 'ਚ ਲਹਿੰਗਾ ਸ਼ੁਰੂਆਤ ਹੋ ਜਾਏਗੀ ਜੀ। ਆਹ ਦੇਖੋ ਜੀ
ਆਹ ਦੇਖੋ ਜੀ, ਰੰਗ ਚੈੱਕ ਕਰੋ, ਨਾਲੇ ਰੰਗ ਇਹਦੇ ਵਿੱਚ ਬਹੁਤ ਸੋਹਣੇ ਆ। ਜਿੱਦਾਂ ਦੀ ਚੁਆਇਸ ਤੁਹਾਡੀ ਅਸੀਂ ਉਦਾਂ ਦੇ ਦੇਣੇ ਆ। ਵੈਡਿੰਗ ਲਹਿੰਗਿਆਂ ਦੇ ਨਾਲ ਪਾਰਟੀ ਵੇਅਰ ਲਹਿੰਗੇ।
ਪਾਰਟੀ ਵੇਅਰ ਲਹਿੰਗੇ ਲੋ ਭਾਜੀ। ਆ ਦੇਖੋ ਬਾਜ਼ਾਰ 25-25 ਹਜ਼ਾਰ ਦਾ ਲਹਿੰਗਾ, ਸਾਡੇ ਕੋਲ 4400 5000 ਤੋਂ ਸ਼ੁਰੂਆਤ ਤੇ 6000 ਤੇ ਖਤਮ ਜੀ। 5-6 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ 40-40 50-50 ਹਜ਼ਾਰ ਦੇ ਲਹਿੰਗੇ ਦੇਣੇ ਆ ਜੀ। ਲਹਿੰਗਿਆਂ ਦੀ ਬਹੁਤ ਵੱਡੀ ਕਲੈਕਸ਼ਨ ਆ ਚੁੱਕੀ ਹੈ ਜੀ ਸਾਡੇ ਕੋਲ। ਆ ਦੇਖੋ ਜੀ, ਸਾਰੇ ਮਹਾਰਾਣੀ ਲਹਿੰਗੇ, ਡਿਜ਼ਾਈਨਰ ਕਨਸੈਪਟ ਸਾਰੇ ਹੀ ਤੁਹਾਨੂੰ ਦੇਣੇ ਆ ਜੀ ਆਪਾਂ। ਆ ਲੋ ਭਾਜੀ, ਇੱਦਾਂ ਦੇ ਪਾਰਟੀ ਵੇਅਰ ਹੈਵੀ ਲਹਿੰਗੇ। ਆ ਦੇਖੋ ਜੀ, ਬਾਜ਼ਾਰ ਜਿਹੜੇ ਵਿਕਦੇ 40 40 45 45 ਹਜ਼ਾਰ ਰੁਪਏ, ਕਿਰਾਇਆ ਲੈਂਦੇ ਜੀ 15 15 ਹਜ਼ਾਰ ਰੁਪਇਆ। Puran Chand ਤੋਂ ਸਿਰਫ 5000 ਰੁਪਏ ਦਾ ਲਹਿੰਗਾ ਲੈ ਜਾਓ ਜੀ ਇਹਦੇ ਨਾਲ ਦਾ ਪੂਰੀ ਫਲੇਅਰ ਦਾ ਲਹਿੰਗਾ। ਬਾਜ਼ਾਰ ਦੀ ਕੀਮਤ ਹੈ ਜੀ 40 40 ਹਜ਼ਾਰ, Puran Chand ਸਿਰਫ 5-6 ਹਜ਼ਾਰ ਰੁਪਏ ਦੇ ਵਿੱਚ ਇਹੋ ਜਿਹੇ ਲਹਿੰਗੇ। ਚੈਂਪੀਅਨ ਕਲਰ ਦਾ ਲਹਿੰਗਾ ਆ ਗਿਆ ਜੀ, ਪਾਰਟੀ ਵੇਅਰ। ਆ ਦੇਖੋ ਜੀ, ਚੈਂਪੀਅਨ ਕਲਰ, ਰਿਸੈਪਸ਼ਨ ਤੇ ਪਾਣਾ ਹੈ, ਇੰਗੇਜਮੈਂਟ ਤੇ ਪਾਣਾ ਹੈ, ਕੋਈ 25-30 ਹਜ਼ਾਰ ਰੁਪਏ ਲਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਹੁਣ ਕਿਰਾਏ ਤੇ ਰੈਂਟ ਤੇ ਲੈਣ ਤੇ ਲੋੜ ਨਹੀਂ। ਆਪਾਂ ਤੁਹਾਨੂੰ ਸਿਰਫ 5-6 ਹਜ਼ਾਰ ਰੁਪਏ ਦੇ ਵਿੱਚ ਇੱਦਾਂ ਦੇ ਰਿਸੈਪਸ਼ਨ ਤੇ ਪਾਉਣ ਵਾਲੇ ਲਹਿੰਗੇ ਗਾਊਨ ਦੇ ਦੇਣੇ ਆ ਜੀ।
ਲਓ ਜੀ, ਫ੍ਰੀ ਚ ਦੇ ਦੇਣਾ, ਸਾਨੂੰ ਪੈਸਾ ਲੈਣਾ ਹੀ ਕੋਈ ਨਹੀਂ। ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਜਿਹੜਾ ਵੱਧ ਵੀਡੀਓ ਸ਼ੇਅਰ ਕਰ ਦੂ, ਆਹ ਲਹਿੰਗਾ ਬਿਲਕੁਲ ਫ੍ਰੀ ਦਵਾਂਗੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਆਹ ਲਹਿੰਗਾ ਜੀ ਬਿਲਕੁਲ ਫ੍ਰੀ ਤੁਹਾਡੇ ਘਰ ਭੇਜ ਦੇਣਾ ਆ।
ਆ ਲੋ ਜੀ, ਮੇਰੇ ਹੱਥ 'ਚ ਫੇਰ ਇੱਕ ਹੋਰ ਨਵਾਂ ਲਹਿੰਗਾ ਆ ਗਿਆ ਜੀ, ਸਿਰਫ 2500 ਰੁਪਏ ਦਾ। ਆ ਦੇਖੋ, 2500 ਰੁਪਏ ਦਾ ਲਹਿੰਗਾ। ਅੱਜ ਤੱਕ ਮੈਂ ਕਿਹਾ ਜੀ 2500 ਰੁਪਏ ਦਾ ਕੋਈ ਸੂਟ ਨਹੀਂ ਆਂਦਾ। Puran Chand ਗੰਬੜੀ 25-2500 ਰੁਪਏ 'ਚ ਲਹਿੰਗੇ ਦੇਈ ਜਾ ਰਹੇ ਆ ਜੀ।
ਆਹ ਦੇਖੋ ਜੀ, ਪੂਰੀਆਂ ਡਿਜ਼ਾਈਨਰ ਚੀਜ਼ਾਂ ਜਿਨ੍ਹਾਂ ਦੇ ਰੇਟ ਬਾਜ਼ਾਰਾਂ ਦੇ ਵਿੱਚ ਬੈਸਟ ਨਾਲ।
ਵੈਸਟਰਨ ਡਰੈਸਾਂ
ਤੁਸੀਂ ਉੱਤੋਂ ਡਿਜ਼ਾਈਨ ਦਿਖਾ ਦਿਓ। ਵੈਸਟਰਨ ਡਰੈਸਾਂ ਜਿਨ੍ਹਾਂ ਨੂੰ 22,000, 25,000, 18,000, 19,000 ਤੋਂ ਘੱਟ ਕੋਈ ਬਾਜ਼ਾਰ 'ਚ ਦੁਕਾਨਦਾਰ ਦਿੰਦਾ ਨਹੀਂ। ਸਾਡਾ ਰੇਟ ਕਿੰਨਾ?
ਭਾਜੀ? ਸਿਰਫ 2700 ਰੁਪਏ ਦੇ ਵਿੱਚ ਵੈਸਟਰਨ ਡਰੈਸ ਦੇ ਦੇਣੀ ਹੈ, ਜਿਹਦਾ ਬਾਜ਼ਾਰ 'ਚ ਰੈਂਟ ਚੱਲ ਰਿਹਾ 4500 ਰੁਪਇਆ ਤੇ ਜੇ ਮੁੱਲ ਲੈਣੀ ਹੈ 15,000 ਰੁਪਏ ਦੀ, ਆਪਾਂ 2700 ਰੁਪਏ ਦੀ ਮੁੱਲ ਦੇ ਦੇਣੀ ਹੈ ਭਾਜੀ।
ਸੋ ਹੁਣ ਸੋਚੋ ਨਾ, ਵਿਚਾਰੋ ਨਾ, ਚੁੱਪ ਕਰਕੇ ਸਕੂਟਰ, ਮੋਟਰਸਾਈਕਲ, ਗੱਡੀ ਚੱਕੋ, ਬੱਸੇ ਆ ਜਾਓ ਲੁਧਿਆਣੇ ਸ਼ਹਿਰ। ਤੁਸੀਂ ਆਉਣਾ ਫੀਲਡਗੰਜ ਰੋਡ, ਨੇੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਇੱਥੇ ਆ ਜਾਓ, ਫਾਇਦੇ ਬਹੁਤ ਹੋਣੇ ਆ। ਨੰਬਰ ਤੁਹਾਡੀ ਸਕਰੀਨ ਤੇ ਆ। ਜੇ ਤੁਸੀਂ ਦੂਰੋਂ ਨਹੀਂ ਆ ਸਕਦੇ, ਇਸ ਨੰਬਰ ਤੇ ਫੋਨ ਕਰਕੇ ਵੀਡੀਓ ਕਾਲ ਦੇ ਜ਼ਰੀਏ ਆਨਲਾਈਨ ਮੰਗਾ ਲਓ। ਖਾਸ ਤੌਰ ਤੇ ਜੰਮੂ, ਕਾਂਗੜਾ, ਕਸ਼ਮੀਰ ਤੋਂ ਬਹੁਤ ਸਾਰੇ ਲੋਕ ਆਨਲਾਈਨ ਕੱਪੜਾ ਮੰਗਾ ਰਹੇ ਆ। ਤੁਸੀਂ 50,000, ਲੱਖ ਦਾ ਜਿੰਨਾ ਕੱਪੜਾ ਮੰਗਾਉਣਾ ਮੰਗਾ ਲਓ, ਫਾਇਦੇ ਆ। ਰੈਡੀਮੇਡ ਡਰੈਸਾਂ ਤੁਹਾਨੂੰ ਦਿਖਾਤੀਆਂ, ਇਸ ਤੋਂ ਇਲਾਵਾ ਤੁਸੀਂ ਸੂਟ ਲੈਣੇ ਆ 300, 400, 500 ਲੈ ਕੇ, ਮਤਲਬ ਸੂਟਾਂ ਦੇ ਵਿੱਚ ਹੀ ਬਹੁਤ ਸਾਰੀ ਭਰਮਾਰ ਆ। ਤੁਸੀਂ ਰੈਂਟ ਤੇ ਕੰਮ ਕਰਨਾ, ਤੁਸੀਂ ਦੁਕਾਨਾਂ ਹੈਗੀਆਂ, ਸਲੂਨ ਹੈਗੇ ਆ, ਆਜੋ, ਬਹੁਤ ਸਾਰੇ ਫਾਇਦੇ ਹੋਣੇ। ਇੰਨੇ ਸਸਤੇ 'ਚ ਕੱਪੜਾ ਕਿਸੇ ਨੇ ਨਹੀਂ ਦੇਣਾ। ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਆ, ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਦੱਗੜ, Saanjh Tv, Ludhiana.